ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਹੈ, ਤੁਸੀਂ ਸੁਣਿਆ ਹੀ ਹੋਵੇਗਾ, ਜਿਹੜੀ ਕਰੋਨਾ ਵਾਇਰਸ ਜਿਹੜੀ ਸੀਗੀ, ਜਿਹਦੇ ਨਾਲ ਪੂਰੇ ਦੇਸ਼ ਭਰ ਵਿੱਚ ਜਿਹੜਾ ਲੋਕਡਾਊਨ ਹੋ ਗਿਆ ਸੀ, ਤਾਂ ਇਸ ਬਿਮਾਰੀ ਦੇ ਨਾਲ ਹੀ ਇੱਕ ਪੰਜਾਬ ਦੇ ਵਿੱਚ ਸਵਾਈਨ ਫਲੂ ਦੀ ਜਿਹੜੀ ਬਿਮਾਰੀ ਆ ਜੋ ਬਹੁਤ ਹੀ ਜ਼ਿਆਦਾ ਫੈਲ ਰਹੀ ਆ। ਬਠਿੰਡਾ ਦੇ ਜਿਹੜੇ ਡਾਕਟਰ ਆ, ਉਹਨਾਂ ਨੇ ਸਲਾਹ ਦਿੱਤੀ ਆ ਤੇ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕੀਤਾ ਵੀ ਜਿਹੜੀ ਸਵਾਈਨ ਫਲੂ ਆ ਪੰਜਾਬ ਦੇ ਵਿੱਚ ਜ਼ਿਆਦਾ ਫੈਲ ਫੈਲ ਰਹੀ ਆ ਅਤੇ ਜਿਹੜੇ ਦੋ ਕੇਸ ਆ ਜਿਹੜੇ ਪਾਏ ਗਏ ਆ। ਜੇਕਰ ਕਿਸੇ ਨੂੰ ਵੀ ਸਵਾਈਨ ਫਲੂ ਹੁੰਦਾ ਹੈ, ਜੇ ਉਹਨਾਂ ਦੀ ਰਿਪੋਰਟ ਐਚ ਵਨ ਤੇ ਐਨ ਵਨ ਜਿਹੜੀ ਆਉਂਦੀ ਆ ਤਾਂ ਉਹ ਉਹ ਨੈਗੇਟਿਵ ਹੁੰਦੀ ਆ। ਜੇਕਰ ਐਚ ਥ੍ਰੀ ਤੇ ਐਚ ਫੋਰ ਜੇਕਰ ਰਿਪੋਰਟ ਆਉਂਦੀ ਆ ਤਾਂ ਉਹ ਪੋਜ਼ੀਟਿਵ ਹੁੰਦੀ ਆ। ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਸਵਾਈਨ ਫਲੂ ਦੇ ਲੱਛਣ ਕੀ ਹੁੰਦੇ ਆ, ਕਿਵੇਂ ਬਚਾਅ ਕਰ ਸਕਦੇ ਆ ਇਹਨੂੰ, ਇਹਦੇ ਬਾਰੇ ਤੁਹਾਨੂੰ ਅੱਗੇ ਦੱਸਦੇ ਆ। ਜਿਹੜੀ ਸਵਾਈਨ ਫਲੂ ਆ, ਇਹ ਆਮ ਹੀ ਜਿਵੇਂ ਆਪਾਂ ਨੂੰ ਖੰਘ, ਜ਼ੁਕਾਮ ਤੇ ਬੁਖਾਰ ਹੁੰਦਾ ਏ। ਜੇਕਰ ਉਹ ਸਨ ਖੰਘ, ਜ਼ੁਕਾਮ, ਬੁਖਾਰ ਜੇਕਰ ਨਹੀਂ ਘਟਦਾ ਤਾਂ ਸਾਨੂੰ ਤੁਰੰਤ ਹੀ ਡਾਕਟਰ ਕੋਲ ਜਾਣਾ ਚਾਹੀਦਾ ਤੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਆ। ਬਚਾਅ ਆਪਾਂ ਕਿਵੇਂ ਕਰ ਸਕਦੇ? ਜਿਵੇਂ ਆਪਾਂ ਕਰੋਨਾ ਵਾਇਰਸ ਦੇ ਦੌਰਾਨ ਹੀ ਆਪਾਂ ਮਾਸਕ ਪਹਿਨ ਕੇ ਰੱਖਦੇ ਸੀ, ਜਦੋਂ ਵੀ ਕਿਤੇ ਆਉਂਦੇ ਸੀ ਆਪਾਂ ਮਾਸਕ ਦੀ ਜਿਹੜੀ ਵਰਤੋਂ ਕਰਦੇ ਸੀ, ਤਾਂ ਉਸੇ ਤਰ੍ਹਾਂ ਹੁਣ ਵੀ ਆਪਾਂ ਨੂੰ ਜਿਹੜਾ ਮਾਸਕ ਲਗਾ ਕੇ ਰੱਖਣਾ ਚਾਹੀਦਾ ਹੈ, ਜਿਹਦੇ ਕਰਕੇ ਸਵਾਈਨ ਫਲੂ ਦੀ ਬਿਮਾਰੀ ਦੇ ਨਾਲ ਆਪਾਂ ਬਚਾਅ ਕਰ ਸਕਦੇ ਹਾਂ ਤੇ ਆਪਾਂ ਉਸ ਬਿਮਾਰੀ ਦੇ ਨਾਲ ਲੜ ਸਕਦੇ ਹਾਂ। ਤੇ ਡਾਕਟਰ ਨੇ ਇਹ ਕਿਹਾ, ਜੇਕਰ ਕੋਈ ਵੀ ਵਿਅਕਤੀ ਦੇ ਵਿੱਚ ਇੱਦਾਂ ਦੇ ਲੱਛਣ ਅਸੀਂ ਦੇਖਦੇ ਹਾਂ ਤਾਂ ਉਹਦੇ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ ਤੇ ਸਾਨੂੰ ਦਿਨ ਦੇ ਵਿੱਚ ਜਿਹੜਾ ਹੱਥ ਸਾਬਣ ਦੇ ਨਾਲ ਧੋਣੇ ਚਾਹੀਦੇ ਆ, ਹੱਥਾਂ ਨੂੰ ਕਦੇ ਨੱਕ ਜਾਂ ਅੱਖ ਜਾਂ ਮੂੰਹ ਨਾਲ ਨਹੀਂ ਲਾਉਣੇ ਚਾਹੀਦੇ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਜਿਹੜੀ ਸਵਾਈਨ ਫਲੂ ਆ, ਇਹ ਸਵਾਈਨ ਫਲੂ ਨੇ ਫਿਰ ਪੰਜਾਬ ਦਾ ਜਿਹੜਾ ਇੱਕ ਦਰਵਾਜ਼ਾ ਖਟਕਾਇਆ ਏ। ਤਾਂ ਬਠਿੰਡਾ ਦੇ ਡਾਕਟਰਾਂ ਨੇ ਇਹ ਕਿਹਾ ਕਿ ਜਿਹੜੀ ਸਵਾਈਨ ਫਲੂ ਦੀ ਬਿਮਾਰੀ ਆ, ਇਹ ਜਿਹੜੀ ਪੰਜਾਬ ਦੇ ਵਿੱਚ ਦੋ ਕੇਸ ਜਿਹੜੇ ਦੇਖਣ ਨੂੰ ਮਿਲੇ ਆ। ਜਿਵੇਂ ਕਿ ਜੇਕਰ ਕਿਸੇ ਦੀ ਰਿਪੋਰਟ ਦੇ ਵਿੱਚ ਐਚ ਵਨ ਤੇ ਐਨ ਟੂ ਆਉਂਦਾ ਏ ਤਾਂ ਉਹ ਜਿਹੜੀ ਰਿਪੋਰਟ ਆ ਉਹ ਨੈਗੇਟਿਵ ਆ। ਜੇਕਰ ਐਚ ਥ੍ਰੀ ਐਚ ਫੋਰ ਆਉਂਦਾ ਏ ਤਾਂ ਉਹ ਜਿਹੜੀ ਰਿਪੋਰਟ ਆ ਪੋਜ਼ੀਟਿਵ ਆ। ਤਾਂ ਆਪਾਂ ਜਿਹੜੀ ਫ ਜਿਹੜੀ ਆਪਾਂ ਸਵਾਈਨ ਫਲੂ ਦੀ ਬਿਮਾਰੀ ਆ, ਤਾਂ ਉਦੋਂ ਆਪਾਂ ਇਸ ਤਰ੍ਹਾਂ ਬਚਾਅ ਕਰ ਸਕਦੇ ਹਾਂ ਕਿ ਸਾਨੂੰ ਜੇਕਰ ਖੰਘ, ਜ਼ੁਕਾਮ ਤੇ ਬੁਖਾਰ ਜਿਹੜੇ ਜਦੋਂ ਨਹੀਂ ਹਟਦਾ ਵੀ ਉਹ ਵੱਧਦਾ ਹੀ ਜਾਂਦਾ, ਤਾਂ ਤੁਰੰਤ ਹੀ ਸਾਨੂੰ ਡਾਕਟਰ ਕੋਲ ਜਾਣਾ ਚਾਹੀਦਾ ਅਤੇ ਉਹਨਾਂ ਦੀ ਸਲਾਹ ਲੈਣੀ ਚਾਹੀਦੀ ਅਤੇ ਆਪਣਾ ਤੁਰੰਤ ਹੀ ਜਿਹੜਾ ਇਲਾਜ ਕਰਵਾਉਣਾ ਸ਼ੁਰੂ ਕਰ ਦੇਣਾ ਚਾਹੀਦਾ, ਜਿਹਦੇ ਕਰਕੇ ਜਿਹੜੀ ਇਹ ਬਿਮਾਰੀ ਵਧਣ ਦੀ ਬਜਾਏ ਘਟਾ ਸਕੀਏ। ਜੇਕਰ ਕਿਸੇ ਜੇਕਰ ਆਪਾਂ ਕਿਤੇ ਬਾਹਰ ਅੰਦਰ ਆਉਂਦੇ ਜਾਂਦੇ ਹਾਂ, ਆਪਾਂ ਆਪਦੇ ਕੰਮਾਂ ਲਈ ਬਾਹਰ ਜਾਂਦੇ ਹਾਂ, ਆਉਂਦੇ ਹਾਂ, ਤਾਂ ਸਾਨੂੰ ਹਰ ਟਾਈਮ ਜਿਹੜਾ ਮਾਸਕ ਪਹਿਨ ਕੇ ਰੱਖਣਾ ਚਾਹੀਦਾ ਹੈ, ਜਿਹਦੇ ਕਰਕੇ ਆਪਾਂ ਅਤੇ ਆਪਣੇ ਨਾਲ ਦਿਆਂ ਜਿਹੜਾ ਬਚਾਅ ਕਰ ਸਕਦੇ ਹਾਂ। ਜੇਕਰ ਕਿਸੇ ਨੂੰ ਸਵਾਈਨ ਫਲੂ ਹੁੰਦੀ ਵੀ ਆ।
ਤਾਂ ਉਹਨੂੰ ਕਿਸੇ ਨੂੰ ਵੀ ਦੂਜੇ ਵਿਅਕਤੀ ਦੇ ਜਿਹੜਾ ਥਰੂ ਨਹੀਂ ਫੈਲਾਉਣੀ ਚਾਹੀਦੀ, ਉਹਨੂੰ ਜਿਹੜਾ ਦੂਰ ਹੀ ਰਹਿਣ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ ਆਪਦੇ ਪਰਿਵਾਰਕ ਮੈਂਬਰ ਤੋਂ, ਆਪਦੇ ਜਿਹੜੇ ਦੋਸਤਾਂ ਤੋਂ ਆ, ਵੀ ਜੇਕਰ ਉਹਨੂੰ ਸਵਾਈਨ ਫਲੂ ਹੈਵੀ ਆ ਤਾਂ ਦੂਜਿਆਂ ਦੇ ਥਰੂ ਜਿਹੜੀ ਨਾ ਫੈਲਾਈ ਜਾਵੇ, ਤਾਂ ਉਹਨਾਂ ਤੋਂ ਸਾਨੂੰ ਦੂਰੀ ਬਣਾ ਕੇ ਰੱਖਣੀ ਚਾਹੀਦੀ। ਅਤੇ ਤੀਜਾ, ਸਾਨੂੰ ਆਪਣਾ ਜਿਹੜਾ ਮਾਸਕ ਪਹਿਨਣਾ ਚਾਹੀਦਾ। ਪਰ ਡਾਕਟਰ ਨੇ ਇਹ ਕਿਹਾ ਕਿ ਸਾਨੂੰ ਇਸ ਬਿਮਾਰੀ ਦੇ ਨਾਲ ਡਰਨਾ ਨਹੀਂ ਚਾਹੀਦਾ, ਇਹਦੇ ਨਾਲ ਲੜਨਾ ਚਾਹੀਦਾ ਅਤੇ ਇਹਦੇ ਬਚਾਅ ਕਰਨੇ ਚਾਹੀਦੇ ਆ। ਇਹ ਕੋਈ ਵੈਸੇ ਵੱਡੀ ਬਿਮਾਰੀ ਨਹੀਂ ਆ, ਪਰ ਕਹਿੰਦੇ ਹੁੰਦੇ ਆ ਨਾ ਵੀ ਬਚਾਅ ਹੀ ਚੰਗਾ ਹੁੰਦਾ ਕਿਸੇ ਵੀ ਬਿਮਾਰੀ ਲੱਗਣ ਤੋਂ, ਤਾਂ ਆਪਾਂ ਨੂੰ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ। ਆਪਾਂ ਨੂੰ ਬਚਾਅ ਰੱਖਣ ਦੇ ਲਈ ਇਹਨਾਂ ਜਿਹੜੀਆਂ ਗੱਲਾਂ ਅਤੇ ਇਹ ਜਿਹੜੀ ਜਾਣਕਾਰੀ ਦਿੱਤੀ ਆ, ਉਹਦੇ ਅਕੋਰਡਿੰਗ ਜਿਹੜਾ ਚੱਲਣਾ ਚਾਹੀਦਾ ਹੈ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।